Gurdaspur ਦੇ ਮੁਹੱਲਾ ਇਸਲਾਮਾਬਾਦ ਤੋਂ ਇੱਕ ਨੌਜਵਾਨ ਨੂੰ ਸਿਟੀ ਥਾਣਾ ਪੁਲਿਸ ਨੇ 3 ਗ੍ਰਾਮ ਹੈਰੋਇਨ ਅਤੇ 4200 ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। SHO ਥਾਣਾ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਦੋਸ਼ੀ ਦੀ ਪਹਿਚਾਣ ਸੋਨੂ ਪੁੱਤਰ ਸੋਨੀ ਲਾਲ ਨਿਵਾਸੀ ਮੁਹੱਲਾ ਇਸਲਾਮਪੁਰ ਗੁਰਦਾਸਪੁਰ ਵਜੋਂ ਹੋਈ ਹੈ। ਦੋਸ਼ੀ ਦੇ ਉੱਪਰ ਪਹਿਲਾਂ ਵੀ 9 ਮੁਕੱਦਮੇ ਦਰਜ ਨੇ। ਸੋ ਦੋਸ਼ੀ ਨੂੰ ਗੁਰਦਾਸਪੁਰ ਸਿਟੀ ਪੁਲਿਸ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰੇਗੀ।
ਮਾਨਯੋਗ SSP Gurdaspur ਸ਼੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ DSP city ਸ਼੍ਰੀ ਮੋਹਨ ਸਿੰਘ ਦੀ ਅਗਵਾਈ ਵਿੱਚ ਸਾਨੂੰ ਇਸਲਾਮਾਬਾਦ ਮੁਹੱਲੇ ਤੋਂ ਜਿਹੜਾ ਸੋਨੂ ਪੁੱਤਰ ਸੋਹਣੀ ਲਾਲ ਕੋਲੋਂ 3 ਗ੍ਰਾਮ ਚਿੱਟਾ ਬਰਾਮਦ ਹੋਇਆ, ਜਿਸ ਤੇ ਪਹਿਲਾਂ ਵੀ 9 ਮੁਕੱਦਮੇ ਦਰਜ ਹਨ, ਜਿਸ ਦੇ ਖਿਲਾਫ ਮੁਕੱਦਮਾ ਨੰਬਰ 3 ਥਾਣਾ ਸਿਟੀ ਵਿੱਚ ਦਰਜ ਕਰਕੇ ਉਸ ਨੂੰ ਅਸੀਂ ਹੁਣ ਕੋਰਟ ਵਿੱਚ ਪੇਸ਼ ਕਰ ਰਹੇ ਹਾਂ।
ਕਿੱਥੋਂ ਬੰਦਾ ਫੜਿਆ ਜੀ?
ਇਹ ਜੀ ਇਸਲਾਮਾਬਾਦ ਤੋਂ। ਹਾਂਜੀ, ਇਸ ਤੇ ਜੀ 9 ਮੁਕੱਦਮੇ ਜਿਹੜੇ ਨੇ ਉਹ ਚਿੱਟੇ ਦੇ ਹੀ ਦਰਜ ਨੇ।
ਤੇ ਹੁਣ ਅਗਲੀ ਕੀ ਕਾਰਵਾਈ?
ਹੁਣ ਜੀ ਕੋਰਟ 'ਚ ਪੇਸ਼ ਕਰਕੇ ਅਗਰ ਰਿਮਾਂਡ ਲੈ ਕੇ ਜੋ ਵੀ ਅਗਲੀ ਇਹਦੀ ਪੁੱਛਗਿੱਛ ਕਰਕੇ ਤੇ ਹੋਰ ਕਿੱਥੋਂ ਲਿਆਉਂਦਾ ਸੀ, ਕੀ ਕਰਦਾ ਸੀ, ਉਹਦੇ ਬਾਰੇ ਅਸੀਂ ਪੜਤਾਲ ਕਰਾਂਗੇ।